ਖਾਲਸੇ ਨੇ ਰਤ ਡੋਲ੍ਹ ਕੇ ਗੱਡੀ ਠੱਲ੍ਹ ਲਈ, ਜਦੋਂ ਸਿੱਖਾਂ ਨੇ ਜਾਨਾਂ ਵਾਰ ਕੇ ਚੱਲਦੀ ਟ੍ਰੇਨ ਰੋਕੀ ਸੀ। 1922 ਵਿੱਚ ਵਾਪਰੀ ਸਿੱਖ ਇਤਿਹਾਸ ਦੀ ਬੇਮਿਸਾਲ ਘਟਨਾ ਸਾਕਾ ਪੰਜਾ ਸਾਹਿਬ, ਜਿਸ ਨੂੰ ਦੇਖ ਕੇ ਪਾਦਰੀ ਨੇ ਸਿੱਖਾਂ ਦੀ ਤਾਰੀਫ ਕਰਦਿਆਂ ਲਿਖਿਆ, "ਅੱਜ ਮੈਂ ਸਿੱਖ ਧਰਮ ਵਿੱਚ ਅਨੇਕਾਂ ਹੀ ਜੀਸਸ ਦੇਖੇ ਹਨ, ਜਿਨ੍ਹਾਂ ਨੇ ਭੁੱਖੇ ਪਿਆਸੇ ਲੋਕਾਂ ਨੂੰ ਖਾਣਾ ਖਵਾਉਣ ਲਈ ਆਪਣੀ ਜਾਨ ਦੇ ਕੇ ਚੱਲਦੀ ਟ੍ਰੇਨ ਨੂੰ ਹੀ ਰੋਕ ਦਿੱਤਾ।" ਅੰਗਰੇਜ਼ੀ ਸਰਕਾਰ ਨੇ ਗੁਰਦੁਆਰਿਆਂ ਵਿੱਚ ਮਹੰਤ ਨਿਯੁਕਤ ਕਰ ਦਿੱਤੇ ਸਨ, ਜੋ ਸਿੱਖੀ ਮਰਿਆਦਾ ਅਤੇ ਸਿਧਾਂਤਾਂ ਦੇ ਉਲਟ ਗੁਰਦੁਆਰਾ ਸਾਹਿਬ ਵਿੱਚ ਗਲਤ ਕੰਮ ਕਰਦੇ ਸਨ। ਜਦੋਂ ਸਿੱਖ ਸੰਗਤਾਂ ਨੇ ਮਹੰਤਾਂ ਦਾ ਵਿਰੋਧ ਕੀਤਾ, ਤਾਂ ਗੋਰੀ ਸਰਕਾਰ ਨੇ ਸਿੱਖਾਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ। ਸ਼ਾਂਤਮਈ ਢੰਗ ਨਾਲ ਵੱਡੀ ਗਿਣਤੀ ਵਿੱਚ ਗ੍ਰਿਫਤਾਰੀਆਂ ਦੇ ਕੇ ਸਿੱਖਾਂ ਨੇ ਜੇਲ੍ਹਾਂ ਭਰ ਦਿੱਤੀਆਂ। ਗੋਰਿਆਂ ਨੇ ਕੈਦ ਕੀਤੇ ਸਿੱਖਾਂ ਨੂੰ ਇੱਕ ਜਗ੍ਹਾ ਰੱਖਣਾ ਠੀਕ ਨਾ ਸਮਝਿਆ ਤੇ ਵੱਖ-ਵੱਖ ਸ਼ਹਿਰਾਂ ਦੀਆਂ ਜੇਲ੍ਹਾਂ ਵਿੱਚ ਭੇਜਣਾ ਸ਼ੁਰੂ ਕੀਤਾ। ਕੈਦ ਕੀਤੇ ਗਏ ਸਿੱਖ ਅੰਦੋਲਨਕਾਰੀਆਂ ਨੂੰ ਭੁੱਖੇ ਪਿਆਸੇ ਰੱਖ ਟ੍ਰੇਨ ਦੁਆਰਾ ਅੰਮ੍ਰਿਤਸਰ ਸਾਹਿਬ ਤੋਂ ਅਟਕ ਲੈ ਜਾਇਆ ਗਿਆ। ਟ੍ਰੇਨ ਨੇ ਪੰਜਾ ਸਾਹਿਬ ਸਟੇਸ਼ਨ ਤੋਂ ਹੋ ਕੇ ਜਾਣਾ ਸੀ, ਜਿੱਥੇ ਧੰਨ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਦੀ ਪਿਆਸ ਬੁਝਾਈ ਸੀ। ਉੱਥੋਂ ਗੁਰੂ ਦੇ ਸਿੱਖ ਭੁੱਖੇ ਪਿਆਸੇ ਕਿੱਦਾਂ ਜਾ ਸਕਦੇ ਸਨ? ਅੰਗਰੇਜ਼ ਅਫਸਰਾਂ ਵੱਲੋਂ ਇਹ ਖਾਸ ਨਿਰਦੇਸ਼ ਸਨ ਕਿ ਟ੍ਰੇਨ ਨੂੰ ਕਿਤੇ ਵੀ ਨਾ ਰੋਕਿਆ ਜਾਵੇ। ਸਿੱਖ ਸੰਗਤਾਂ ਵੱਲੋਂ ਟ੍ਰੇਨ ਨੂੰ ਪੰਜਾ ਸਾਹਿਬ ਰੋਕਣ ਲਈ ਚਿੱਠੀ ਲਿਖੀ ਗਈ, ਪਰ ਅੰਗਰੇਜ਼ ਅਫਸਰਾਂ ਨੇ ਕੋਰੀ ਨਾਂਹ ਕਰ ਦਿੱਤੀ ਕਿ ਟ੍ਰੇਨ ਬਿਲਕੁਲ ਨਹੀਂ ਰੁਕੇਗੀ। ਇਸ ਦੇ ਬਾਅਦ ਸੰਗਤਾਂ ਲੰਗਰ ਤਿਆਰ ਕਰਕੇ ਗੁਰਦੁਆਰਾ ਪੰਜਾ ਸਾਹਿਬ ਰੇਲਵੇ ਸਟੇਸ਼ਨ ਤੇ ਪਹੁੰਚ ਗਈਆਂ। ਸਿੱਖਾਂ ਨੂੰ ਸਟੇਸ਼ਨ ਤੇ ਆਇਆਂ ਦੇਖ ਸਟੇਸ਼ਨ ਮਾਸਟਰ ਕਹਿਣ ਲੱਗਾ, "ਤੁਸੀਂ ਆਪਣਾ ਸਮਾਂ ਬਰਬਾਦ ਕਰ ਰਹੇ ਹੋ, ਇੱਥੇ ਟ੍ਰੇਨ ਨਹੀਂ ਰੁਕਣੀ।" ਸਟੇਸ਼ਨ ਮਾਸਟਰ ਦੀ ਗੱਲ ਸੁਣ ਕੇ ਭਾਈ ਕਰਮ ਸਿੰਘ ਕਹਿਣ ਲੱਗੇ, "ਧੰਨ ਗੁਰੂ ਨਾਨਕ ਦੇਵ ਜੀ ਨੇ ਤਾਂ ਇੱਥੇ ਹੱਥ ਨਾਲ ਪਹਾੜ ਰੋਕ ਦਿੱਤਾ ਸੀ, ਕੀ ਉਹਨਾਂ ਦੇ ਸਿੱਖ ਇੱਕ ਰੇਲ ਗੱਡੀ ਨਹੀਂ ਰੋਕ ਸਕਦੇ?" ਸਿੱਖ ਸੰਗਤਾਂ ਰੇਲ ਦੀ ਪਟੜੀ ਉੱਤੇ ਲੇਟ ਗਈਆਂ। ਸਭ ਤੋਂ ਅੱਗੇ ਭਾਈ ਕਰਮ ਸਿੰਘ, ਫਿਰ ਭਾਈ ਪ੍ਰਤਾਪ ਸਿੰਘ ਤੇ ਉਹਨਾਂ ਤੋਂ ਬਾਅਦ ਬਾਕੀ ਸੰਗਤਾਂ। ਸਵੇਰੇ 10 ਵਜੇ ਦਾ ਸਮਾਂ ਸੀ। ਰੇਲ ਗੱਡੀ ਹਨੇਰੀ ਵਾਂਗ ਪੰਜਾ ਸਾਹਿਬ ਸਟੇਸ਼ਨ ਵੱਲ ਵਧ ਰਹੀ ਸੀ। ਟ੍ਰੇਨ ਦਾ ਡਰਾਈਵਰ ਰੇਲਵੇ ਲਾਈਨ ਉੱਤੇ ਬੈਠੇ ਸਿੱਖਾਂ ਨੂੰ ਦੇਖ ਕੇ ਟ੍ਰੇਨ ਦੀ ਸੀਟੀ ਵਜਾ ਰਿਹਾ ਸੀ, ਪਰ ਸਿੱਖਾਂ ਨੇ ਟ੍ਰੇਨ ਨੂੰ ਦੇਖ ਕੇ ਵੀ ਅਣਦੇਖਾ ਕਰ ਦਿੱਤਾ। ਪਟੜੀ ਉੱਤੇ ਬੈਠੀਆਂ ਸੰਗਤਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੀਆਂ ਸਨ। ਰੇਲ ਗੱਡੀ ਤੂਫਾਨ ਵਾਂਗ ਵਧਦੀ ਆ ਰਹੀ ਸੀ। ਜਦੋਂ ਟ੍ਰੇਨ ਦੇ ਡਰਾਈਵਰ ਨੇ ਦੇਖਿਆ ਕਿ ਕੋਈ ਵੀ ਸਿੱਖ ਆਪਣੀ ਜਗ੍ਹਾ ਤੋਂ ਨਹੀਂ ਹਟ ਰਿਹਾ, ਤਾਂ ਉਸਨੇ ਐਮਰਜੈਂਸੀ ਬ੍ਰੇਕ ਲਗਾਈ। ਹਨੇਰੀ ਵਾਂਗੂ ਆਉਂਦੀ ਟ੍ਰੇਨ ਭਾਈ ਕਰਮ ਸਿੰਘ ਤੇ ਭਾਈ ਪ੍ਰਤਾਪ ਸਿੰਘ ਨੂੰ ਚੀਰਦੀ ਹੋਈ ਆਖਰ ਰੁਕ ਗਈ। ਪ੍ਰਿੰਸੀਪਲ ਸਤਬੀਰ ਸਿੰਘ ਅਨੁਸਾਰ ਟ੍ਰੇਨ ਦੇ ਡਰਾਈਵਰ ਦੁਆਰਾ ਆਪਣੇ ਅਫਸਰ ਨੂੰ ਲਿਖੀ ਰਿਪੋਰਟ ਵਿੱਚ ਉਸਨੇ ਲਿਖਿਆ ਕਿ ਮੈਨੂੰ ਇੰਜ ਮਹਿਸੂਸ ਹੋਇਆ ਜਿਵੇਂ ਟ੍ਰੇਨ ਕਿਸੇ ਪਹਾੜ ਨਾਲ ਟਕਰਾ ਕੇ ਰੁਕੀ ਹੋਵੇ। ਬੋਲੇ ਸੋ ਨਿਹਾਲ ਦੇ ਜੈਕਾਰਿਆਂ ਨਾਲ ਆਕਾਸ਼ ਗੂੰਜਣ ਲੱਗ ਪਿਆ। ਸੰਗਤਾਂ ਨੇ ਪਹਿਲਾਂ ਟ੍ਰੇਨ ਵਿੱਚ ਬੈਠੇ ਕੈਦੀ ਸਿੱਖਾਂ ਨੂੰ ਲੰਗਰ ਛਕਾਇਆ ਤੇ ਫਿਰ ਜ਼ਖਮੀ ਸਿੰਘਾਂ ਦੀ ਮਲ੍ਹਮ ਪੱਟੀ ਕਰਨ ਦੇ ਬਾਅਦ ਸਿੱਖ ਕੈਦੀਆਂ ਨੂੰ ਲੰਗਰ ਛਕਾਉਣ ਲਈ ਆਪਣੀ ਸ਼ਹੀਦੀ ਦੇਣ ਵਾਲੇ ਸ਼ਹੀਦ ਭਾਈ ਕਰਮ ਸਿੰਘ ਅਤੇ ਸ਼ਹੀਦ ਭਾਈ ਪ੍ਰਤਾਪ ਸਿੰਘ ਦੀਆਂ ਮ੍ਰਿਤਕ ਦੇਹਾਂ ਦਾ ਪੂਰੀ ਮਰਿਆਦਾ ਨਾਲ ਸੰਸਕਾਰ ਕੀਤਾ। ਸਿੱਖ ਕੈਦੀਆਂ ਨੂੰ ਲੰਗਰ ਛਕਾਉਣ ਲਈ ਆਪਣਾ ਆਪ ਵਾਰ ਦੇਣ ਵਾਲੇ ਪੰਜਾ ਸਾਹਿਬ ਸਾਕੇ ਦੇ ਸਮੂਹ ਸ਼ਹੀਦਾਂ ਨੂੰ ਅਸੀਂ ਸਨਿਮਰ ਸਿਜਦਾ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਦਾ ਸਾਡਾ ਇਹ ਉਪਰਾਲਾ ਜੇ ਆਪ ਜੀ ਨੂੰ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਿੱਖ ਗੁਰੂ ਸਾਹਿਬਾਨ, ਸਿੱਖ ਜਰਨੈਲਾਂ ਦੇ ਇਸ ਵਡਮੁੱਲੇ ਇਤਿਹਾਸ ਦਾ ਅਨੇਕਾਂ ਵੀਡੀਓਆਂ ਜਿਹੜੀਆਂ ਗੁਰਦੁਆਰਾ ਬੰਗਲਾ ਸਾਹਿਬ, ਗੁਰਦੁਆਰਾ ਰਕਾਬਗੰਜ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ ਅਤੇ ਹਰਮੀਤ ਸਿੰਘ ਕਾਲਕਾ ਫੇਸਬੁੱਕ ਤੇ ਪੇਜ ਤੇ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।